ਅਸੀਂ ਆਏ ਸੀ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ। ਅਸੀਂ ਪੁੱਤ ਮਾਝੇ ਦੇ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗੇ ਨਾਲੇ ਵਾਲਿਆਂ ਨੂੰ ਵੀ ਅਸਲੀ ਮਾਝਾ ਹੁੰਦਾ ਕੀ ਆ। ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਸਾਡੀ, ਤੇ ਜਦੋਂ ਅਸਲੀ ਸੇਵਾ ਦੇ ਅਸੀਂ ਆਏ ਨਾ, ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ NGO ਆ, ਰੱਬ ਦਾ ਵਾਸਤਾ ਈ, ਪੰਜਾਬ ਕੁੜੀ ਆ ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ ਮਦਦ ਦੇ ਨਾਂ ਤੇ। ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਇਲਾਕੇ 'ਚ ਓਨੇ ਪਿੰਡ ਨਹੀਂ ਡੁੱਬੇ ਜਿੰਨੀਆਂ NGO ਬਣਾ ਲਈਆਂ ਸੀ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ ਭਰਾਵੋ, ਸੇਵਾ ਕਰਨੀ, ਕੋਈ ਤਰਤੀਬ ਬਣਾਓ। ਹੋਏ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ। ਅਜਨਾਲਾ ਨਹੀਂ ਖੁੱਲਣਾ ਇੱਥੇ। ਟਰਾਲੀ ਰਸਦ ਦੀ ਕੀ, ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦੇਣਾ। ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾ ਰਜਾ ਕੇ ਜਿਹੜਾ ਹਾਲ ਬਣਾ ਦੇਣਾ। ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ, ਜਿਹਦਾ ਸੱਚੀ ਨੁਕਸਾਨ ਹੋਇਆ। ਸਾਡੇ ਵੱਲੋਂ ਮਾਫੀ ਭਰਾ ਉਹਦੀ, ਜਿਹੜਾ ਸੱਚੀ ਜਿਹੜਾ ਫਸਿਆ ਪਿਆ। ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ, ਤੇਰਾ ਗਵਾਂਢੀ ਹੋ। ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਸਾਂਭੇ ਨਹੀਂ ਜਾਂਦੇ। ਤੇ ਜਿੰਨੀਆਂ NGO ਆ, ਭਾਵੇਂ ਵੱਡੀ ਤੇ ਕੋਈ ਨਿੱਕੀ, ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜ੍ਹਾਂ ਨੂੰ ਨਜਿੱਠਣ ਦੀ। ਉਹ ਭਰਾਵੋ, ਕੀ ਬਣਾਤਾ ਤੁਸੀਂ ਪੰਜਾਬ ਤੇ ਕੀ ਸੀ? ਇਸ ਕੰਮ ਨੂੰ ਪੰਜਾਬ ਗੁਰੂਆਂ ਨੇ ਸਿਰਜਿਆ ਸੀ। ਸਾਡੇ 'ਚ ਇੱਕ ਡਿਸਿਪਲਿਨ ਹੋਣਾ ਚਾਹੀਦਾ ਹੈ। ਕਿਹੜੇ ਕੰਮ ਨੂੰ ਤੁਰ ਪਏ ਆ ਅਸੀਂ? ਮੰਨਿਆ ਭਰਾ, ਤੁਹਾਡੀਆਂ ਵੱਡੀਆਂ ਨੇ NGO ਸਾਰਿਆਂ ਦੀਆਂ, ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ। ਸਾਡੇ ਕੋਲੋਂ ਆ ਬੇਇੱਜ਼ਤੀਆਂ ਬਰਬਾਦ ਨਹੀਂ ਹੋਣੀਆਂ, ਸਾਡੇ ਕੋਲ ਰੀਲਾਂ ਨਹੀਂ ਬਣਨੀਆਂ। ਇੱਥੇ ਆਓ ਬੰਦਿਆਂ ਤਰ੍ਹਾਂ, ਆਪਣੇ ਨੁਮਾਇੰਦੇ ਭੇਜੋ। ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ, ਪਰ ਨਹੀਂ, ਲੋਕਾਂ ਨੇ ਮਜਬੂਰ ਕੀਤਾ ਆ। ਅੱਜ ਹੀ ਹੋਏਗਾ ਇੱਥੇ। ਜਿੱਥੇ ਜਿਹਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ। ਪੰਜਾਬ ਦੇ ਹੜ੍ਹਾਂ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ, ਪਰ ਜਿਹੜਾ ਹਾਲ ਤੁਸੀਂ ਬਣਾ ਦੇ ਲੱਗੇ ਇਹਨਾਂ ਲੋਕਾਂ ਦਾ, ਪੰਜਾਬ ਸਦੀਆਂ ਨਹੀਂ ਉੱਠਣਾ। ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਇਹ। ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋਲ ਪਹੁੰਚਦੀ ਨਹੀਂ। ਉੱਥੇ ਲੈ ਲੈ ਲਾਈਨਾਂ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ, ਜਦਾਂ ਸਰਕਾਰੀ ਰਾਸ਼ਨ ਵੰਡਿਆ ਜਾਣ ਡਿਆ 2-2 ਰੁਪਈਏ ਵਾਲਾ। ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ 'ਚ ਪਾ ਪਾ ਲਿਆਉਂਦੇ ਤੁਹਾਡੇ ਲਈ। ਅਸੀਂ ਭੈਣ ਚੋ ਹਰਾਮੀ ਆ ਇੱਥੇ? ਹਰਾਮ ਦੀ ਕਮਾਈ ਆ ਸਾਡੀ। ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਹੀ ਨਹੀਂ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਦ ਅੱਗੇ ਨਹੀਂ ਜਾਣੀ ਅਜਨਾਲੇ ਚੋਂ। ਜਿਹਨੇ ਜਾਣਾ ਆ, ਸਾਡੇ ਉੱਤੋਂ ਦੀ ਲੰਘ ਕੇ ਚੱਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ, ਜਾ ਕੇ ਛਿੱਤਰ ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਹੈ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ।
ਅਸੀਂ ਉੱਥੇ ਸ਼ਦਾਈ ਨਹੀਂ ਤੁਰੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਹੁਣ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਏ, ਕੁਝ ਜਲਵਾ ਵੀ ਵੇਖਣਗੇ ਹੁਣ। ਹੁਣ ਵੈਰ ਵੀ ਵੇਖਣਗੇ ਹੁੰਦਾ ਕੀ ਏ। ਇੱਥੇ ਆਉਣ ਸਾਰੇ ਤੇ ਫਿਰ ਮਸਲਾ ਅੱਗੇ ਹੱਲ ਹੋਣਾ, ਨਹੀਂ ਤਾਂ ਇੱਥੋਂ ਇੱਕ ਟਰਾਲੀ ਨਾ ਇੱਧਰ ਨਾ ਇੱਧਰ ਨਾ ਅਗਲੇ ਨਾ ਪਿਛਲੇ, ਸਭ ਇੱਥੇ ਇਕੱਠੇ ਹੋਣ। ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾਂ ਬਣਾਉਣ ਤੇ ਨਹੀਂ ਤੁਰਿਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਇਹ ਰੀਲਾਂ ਬਣਾਉਣ ਦਾ ਟਾਈਮ ਹੈ, ਵਿਊ ਲੈਣ ਦਾ ਟਾਈਮ ਹੈ? ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀਂ ਤੁਰੇ ਅਸੀਂ ਭੈਣ ਚੋ ਲੈ ਕੇ 10-10 ਬੰਦੇ ਨਾਲ, ਚਾਰ ਚਾਰ ਕੈਮਰੇ ਚੁੱਕੇ ਨਾਲ ਜੀ, ਬਹੁਤ ਸੇਵਾ ਹੁੰਦੀ। ਇਹ ਕਿਹੜੀ ਸੇਵਾ ਹੁੰਦੀ ਹੈ? ਜਲੂਸ ਕੱਢਤਾ ਫੜ ਕੇ ਪੰਜਾਬ ਦਾ। ਜਿਹੜਾ ਲੋੜਵੰਦ ਭਰਾ ਉਹ ਤੋਂ ਮਾਫੀ, ਪਰ 2 ਦਿਨਾਂ 'ਚ ਕੋਈ ਨਹੀਂ ਮਰਦਾ। ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ, ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ ਦੋਵਾਂ ਦਿਨਾਂ 'ਚ ਮਰ ਨਹੀਂ ਚੱਲੇ। ਰੱਬ ਦਾ ਵਾਸਤਾ, 2 ਦਿਨ ਸਪਲਾਈ ਬੰਦ ਕਰ ਦਿਓ, ਹਰ ਚੀਜ਼ ਦੀ ਬੰਦ ਕਰ ਦਿਓ। ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਅਜੇ ਵੀ, ਇੰਨੇ ਜੋਗੇ ਅਸੀਂ ਹੈਗੇ। ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ, ਤੈਨੂੰ ਵੀ ਮਿਲ ਜਾਊਗਾ, ਪਰ ਉਹ ਤੋਂ ਬਿਨਾਂ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ।
ਭਾਈ, 6 ਮਹੀਨੇ
ਬੋਲੇ ਸੋ ਨਿਹਾਲ।
ਭਾਈ, ਇੱਥੇ ਹੀ ਬੈਠੇ, ਇੱਥੇ ਹੀ ਬੈਠੇ, ਇੱਥੇ ਹੀ ਬੈਠੇ ਆਪਾਂ, ਇੱਥੇ ਹੀ ਬੈਠੇ ਆ।
ਔਰ ਰੋਡ ਟੋਟਲੀ ਬੰਦ ਕਰੋ ਉਧਰੋਂ, ਕੋਈ ਇੱਧਰ ਉੱਧਰ ਨਹੀਂ ਜਾਏਗਾ। ਬੇਲੋੜਾ ਰਜਾਈ ਜਾਂਦੇ।
6-6 ਮਹੀਨੇ ਰਾਸ਼ਨ ਇਕੱਠਾ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।